ਤਾਂ ਜਿਵੇਂ ਪਤਾ ਆਪਾਂ ਦਿੱਲੀ ਧਰਨਾ ਦੀ ਅਪਡੇਟ ਦੇ ਰਹੇ ਆ ਜਿਹੜਾ ਦਿੱਲੀ ਧਰਨਾ ਚੱਲਦਾ ਦਿੱਲੀ ਨਹੀਂ ਪੰਜਾਬ ਜਿਹੜਾ ਪੰਜਾਬ ਤੇ ਹਰਿਆਣਾ ਦੇ ਬਾਡਰਾਂ ਦੇ ਵਿੱਚ ਬੈਠੇ ਆ ਆਪਣੇ ਕਿਸਾਨ ਭਰਾ ਨੇ ਦੋ ਜੱਦੇ ਬੰਦੇ ਆ ਸਿੱਧੂ ਪਰਤੇ ਜਿਹੜਾ ਆਪਾਂ ਇੰਦੇ ਤੋਂ ਬੰਗੇ ਲੈ ਕੇ ਗਏ ਬਣੇ ਦੋ ਵੀ ਘੱਟ ਨੇ ਤੇ ਹੁਣ ਕੀ ਆਪ ਅਪਡੇਟ ਆਉਦੀ ਉਹ ਤੁਹਾਨੂੰ ਅਪਡੇਟ ਦਿੰਨੇ ਆ ਸੋਹ ਕਰਨ ਨੂੰ ਸੀਰ ਹੋਇਆ ਉਹਨੂੰ ਸਲਾਮ ਜੋਰਾ ਸੀ ਸੂਰਨਾ ਸੀ ਉਦੇ ਨਾਂ ਤੇ ਲੋਕਾਂ ਨੂੰ ਜੋੜਨ ਦੇ ਖਾਤਰ ਇੱਕ ਕਲਸ਼ ਯਾਤਰਾ ਚਲਾਈ ਕਲਸ਼ ਯਾਤਰਾ ਹਵਾ ਕਿ ਆਪਣੀ ਸ਼ਕਤੀਆਂ ਦੇ ਵਿੱਚ ਨਹੀਂ ਹੈਗੀ ਉਹ ਕਲਸ਼ ਯਾਤਰਾ ਧਲਾ ਕੇ ਵੀ ਭਾਰਤ ਪੰਜਾਬ ਹਰਿਆਣਾ ਵੀ ਲੋਕਾਂ ਨੂੰ ਕਿਵੇਂ ਜੋੜ ਕੇ ਧਰਨੇ ਦੇ ਵਿੱਚ ਲਿਆਦਾ ਜਾ ਦੂਜਾ ਨੰਬਰ ਜਦੋਂ ਉਹਨਾਂ ਨੂੰ ਪਤਾ ਕਿ ਚੋਣ ਜਾਬਤਾ ਲੱਗਣਾ ਚੋਣ ਜਾਬਤਾ ਲੱਗਣ ਦੇ باوجود ਵੀ ਬੰਦੇ ਉੱਥੇ ਉੱਚੇ ਰਹੇ ਹਮ ਕਿਹੜੀਆਂ ਮੱਧਮ ਬਣ ਗਿਆ ਸੈਂਟਰ ਸਰਕਾਰ ਨੇ 4 ਮਿੰਟ ਹਰ 4 ਮੀਟਿੰਗਾਂ ਤੋਂ ਬਾਅਦ ਮੈਨੂੰ ਇਹ ਦੱਸੋ ਵੀ ਉਦਵਾਰ ਨੂੰ ਮੀਟਿੰਗ ਹੋਈ ਆ 44000 ਤੱਕ ਲੱਗਿਆ 1 ਜੂਨ ਨੂੰ ਗੋਟਾ ਪਾਇਆ 1 ਜੂਨ ਤੋਂ ਬਾਅਦ ਤਿੰਨ ਚਾਰ ਮਹੀਨੇ ਫੇਰ ਲੱਗਿਆ ਨਾ ਸਾਨੂੰ ਉੱਥੇ ਬੈਠੇ ਰਹਾਂਗੇ ਬਾਡੀ ਤੋਂ ਬਾਅਦ ਨਸਾਨਾਂ ਦੇ ਬੱਚੇ ਉਦੋਂ ਕਹਾਂ ਚੁਣਨੇ ਦੀ ਕਿਦੋਂ ਗੋਟਾ ਕਣੀ ਕਿਉਂ ਨਹੀਂ ਦਿਲਵਾਇਆ ਜਦੋਂ ਆਪਾਂ ਪਹਿਲਾ ਮੋਰਚਾ ਚੱਲਿਆ ਉਦੋਂ ਦੇਸ਼ ਦੀ 550 ਜਿੱਥੇ ਬੰਦੀ ਸੀ ਪੂਰੇ ਭਾਰਤ ਦੀ ਮੋਰਚਾ ਲੱਗਿਆ ਜੋ ਹੋਇਆ ਮੰਗਿਆ ਇਹ ਵੀ ਵਿੱਚੀ ਸੀ ਜਿਹੜੇ ਦੋਨੇ ਭਾਈ ਸਾਡੇ ਕਰੇ ਨੇ ਇਹ ਵੀ ਵਿੱਚ ਹੀ ਸੀ ਉਸ ਤੋਂ ਬਾਅਦ ਜੋ ਲੈਤੀ ਰੂ ਹੋਇਆ ਕਿਉਂਕਿ ਪੰਜਾਬ ਤੇ ਹਰਿਆਣਾ ਕੋਲ ਪੱਕੀ ਖਰੀਦ ਹੈਗੀ ਹੈ ਯਾਨੀ ਕਿ ਐਮਐਸਪੀ ਹੈਗੀ ਆ ਪੱਕੀ ਜੋ ਕਾਨੂੰਨ ਸੀ ਪ੍ਰਦੂਸ਼ਣ ਨੂੰ ਲੈ ਕੇ ਤੇ ਆਪਣੇ ਬਿਜਲੀ ਐਕਟਰ ਨੂੰ ਲੈ ਕੇ ਕਈ ਕਾਨੂੰਨ ਸੀ ਉਹ ਗੱਲਾਂ ਹੋ ਗਈਆਂ ਤੇ ਤਿੰਨ ਕਾਨੂੰਨ ਵਾਪਸ ਹੋ ਗਏ ਇਹੇ ਕਰੋਂ ਸੰਯੁਕਤ ਮੌਜੂ ਨੂੰ ਅੱਡ ਹੋ ਗਏ ਹੁਣ ਇਹਨਾਂ ਨੇ ਕੀ ਬਣਾ ਲਿਆ ਵੀ ਇਹ ਤਾਂ ਜਿੱ ਫੈਕ ਗਏ ਇਹ ਬੈਗ ਗੇ ਬੈਠ ਕੇ ਹੁਣ ਅਸੀਂ ਕਿਸਾਨਾਂ ਦੀ ਜਿਹੜੀਆਂ ਮੰਗਾਂ ਨੇ ਉਹ ਕੂਰੀਆਂ ਕਰਕੇ ਧਿਆਨ ਆ। ਤੁਸੀਂ ਕਿਸਾਨਾਂ ਨੇ ਵੰਗਾ ਰੱਖੋ ਤੁਸੀਂ ਦੋ ਜੱਥੇ ਬੰਦਿਆ ਗਿਓ 550 ਰੁਪਏ ਭਾਰਤ ਦੀ ਜਦੋਂ ਦੀ ਗੱਲ। ਹੁਣ ਤੁਸੀਂ ਪੰਡਾਂ ਕੀ ਪ੍ਰਚਾਰ ਰਹੇ? ਮੈਂ ਵੀਡੀਓ ਘਾਵ ਨਹੀਂ ਪਾਉਣੀ ਸੀ ਸਾਡੇ ਕਿਸਾਨ ਭਰਾ ਹੋਵੇ। ਹੁਣ ਇਹ ਪਤਾ ਕੀ ਪ੍ਰਚਾਰ ਰਹੇ ਨੇ? ਇੱਕ ਤਾਂ ਜੀ ਕਰਦੀਆਂ ਨੇ, ਇੱਕ ਬੁੱਟਾ ਸਿੰਘ ਪਬਲਿਕ ਨੇ ਤੇ ਰਾਜ ਅਧਿਕਾਰੀਆਂ ਨਾਲ ਮੀਟਿੰਗ ਕਰਕੇ ਤੇ ਬੈਠ ਗਏ। ਜ਼ੀਰੇ ਸਾਹਮਣੇ ਵਿਕੇ ਨੇ ਜਿਹਦੇ ਸਾਹਮਣੇ ਕੋਈ ਸਬੂਤ ਕਿਉਂ ਨਹੀਂ ਥੰਡੇ? ਕੋਈ ਵਿਗਿਆਨੀ ਇਹ ਫੁੱਦੂ ਘਟਾ ਕੇ ਪੌਣੇ ਬੰਦ ਕਰੋ ਜਦੋਂ ਆਪਾਂ ਪੰਜਾਬ ਤੋਂ ਕਿਤੇ ਵੀ ਧਰਨਾ ਲਾਉਣਾ ਹੋਵੇ ਪੰਜਾਬ ਸਰਕਾਰ ਦੀ ਇੱਕ ਸੀਐਲਟੀ ਹੁੰਦੀ ਆ ਜਿਹੜੀ ਸਾਡੇ ਲਈ ਆਦਰ ਮਹਿਲ ਕਾਇਮ ਰਿਹਾ ਹੁਣ ਰਿਪੋਰਟ ਦੇ ਦਿੰਦੇ ਆ ਆ ਧਰਨਾ ਲੱਗਿਆ ਕਿੰਨੇ ਬੰਦੇ ਆਏ ਨੇ ਕਿਹੜੇ ਕਿਹੜੇ ਕੰਟੂਆਏ ਜਦੋਂ ਆਪਾਂ 14 ਤਰੀਕ ਨੂੰ ਆਪਾਂ ਮਹਾਪੰਚਾਇਤ ਕਰੀਆ ਦਿੱਲੀ ਦੇ ਵਿੱਚ ਰਾਮਲੀਲਾ ਗ੍ਰਾਉਂਡ ਦੇ ਵਿੱਚ ਉਦੋਂ ਪੰਜਾਬ ਸਰਕਾਰਾਂ ਨੇ ਆਰਡਰ ਬੋਰਡ ਦਿੱਤੀ ਵੀ ਬਰਨਾਲੀ ਤੋਂ ਇੰਨੇ ਟ੍ਰੇਨਰਾਂ ਵਿੱਚ ਇੰਨੇ ਬੰਦੇ ਜਾ ਰਹੇ ਆ। ਉਸ ਤੋਂ ਬਾਅਦ ਜਦੋਂ ਦਿੱਲੀ ਐਂਟਰ ਹੋ ਗਏ ਤਾਂ ਦਿੱਲੀ ਦੀਆਂ ਏਜੰਸੀਆਂ, ਸੈਂਟਰ ਦੀਆਂ ਏਜੰਸੀਆਂ ਨੇ ਰਿਪੋਰਟ ਦਿੱਤੀ ਆ ਇੰਨੇ ਨੇ ਬੰਦੇ ਆ ਗਏ। ਤੁਸੀਂ ਮੈਨੂੰ ਆਏ ਦੱਸਿਓ ਵੀ ਜਿਹੜੇ ਤੁਹਾਡੀਆਂ ਮੀਟਿੰਗਾਂ ਹੁੰਦੀਆਂ ਨੇ ਪੰਜਾਬ ਸਰਕਾਰ ਦਾ ਮੁੱਖ ਮੰਤਰੀ ਵਿੱਚ ਬੰਦਾ ਜਾਂ ਤੁਹਾਡੇ ਦਿੱਲੀ ਸਰਕਾਰ ਨਾਲ ਮੀਟਿੰਗ ਹੁੰਦੀਆਂ ਨੇ ਕੋਈ ਏਜੰਸੀ ਦਾ ਬੰਦਾ ਤੋਂ ਬਿਨਾਂ ਹੋ ਜਾਂਦੀਆਂ ਨੇ। ਹਰੇਕ ਕੰਮ ਦੇ ਵਿੱਚ ਵਿਚੋਲਾ ਹੁੰਦਾ। ਚਾਹੇ ਤੁਸੀਂ ਮੱਧ ਲੈਣੀ ਆ, ਚਾਹੇ ਤੁਸੀਂ ਰਸਤਾ ਕਰਨਾ, ਚਾਹੇ ਤੁਸੀਂ ਪਰੇਤਾ ਹੈ ਨਹੀਂ ਇਸ ਮੇਂ ਜਿੱਤਾਂ ਦੇ ਬਠੇ ਕਿਸੇ ਨਾਲ ਗੱਲ ਨਹੀਂ ਕਰਨੀ ਵਿਚੋਲਾ ਜਣ ਕੇ ਇੱਕ ਸਰਕਾਰ ਦਾ ਬੰਦਾ ਆਉਂਦਾ ਤੁਹਾਨੂੰ ਪੁੱਛਦਾ ਵੀ ਕੀ ਕੀ ਮੰਗਣੇ ਤੁਹਾਡੀ ਮੀਟਿੰਗ ਕਰਵਾਣਿਆ ਉਹਨੂੰ ਰਾਤ ਏਜੰਟ ਕਹਿੰਦੇ ਆ ਤੇ ਜਿਹੜਾ ਧਰਨਾ ਜਿੱਤਿਆ ਉਹ ਰਾਤ ਏਜੰਟਾਂ ਤੋਂ ਬਣੇ ਦਿੱਤਾ ਗਿਆ ਇੱਕ ਤੋਂ ਚਲਾਉਣੀ ਹੁਣ ਮੇਰੇ ਪਿੰਡ ਦੀ ਵਿੱਚਰ ਤੇ ਗੱਲ ਕਰੀਏ ਮੇਰੇ ਪਿੰਡ ਦੇ ਵਿੱਚ ਬੁੜੀਆਂ ਉਹ ਤਾਂ ਵੀ ਡੱਲੇ ਵਾਲ ਸਾਥ ਆਏ ਆ ਉਹ ਚੱਲੋ ਤਾਂ ਸੱਚੇ ਸੱਚੇ ਹੁੰਦੇ ਨਹੀਂ ਇਹ ਬੰਦੇ ਰਾਤਾਂ ਮੀਟਿੰਗਾਂ ਕਰਦੇ ਤੇ ਹੁਣ ਤਹਾਡੀ ਜਿਹੜੀ ਮੀਟਿੰਗ ਹੋਊਗੀ ਦੱਲੇਗਾ ਸਾਹਬ ਔਰ ਅੱਧਾ ਘੰਟਾ ਤੋਂ ਬਣਾ ਹੋਜੂ ਤੇ ਪਿੰਡਾਂ ਚ ਭਰਵਾਉਣਾ ਛੱਡ ਦੋ ਵੀ ਲੋਕਾਂ ਚ ਪਾਰਫਾਰਮਾ ਛੱਡ ਦੋ ਤੁਹਾਡੀਆਂ ਮੰਗਾਂ ਨੇ ਤੁਸੀਂ ਮੰਨਵਾਓ ਜੀ ਸਰਕਾਰੇ ਕਿਸਾਨੀ ਦਾ ਭਲਾ ਕਰੋ ਹਰੇਕ ਜਿਨੀਅਮ ਜਿਥੇ ਬੰਦਿਆ ਹੈ ਚਾਹੇ ਪੰਜਾਬ 35 ਨੇ ਚਾਹੇ ਸਿੱਤੀ ਪੂਰੇ ਦੇਸ਼ ਦੀਆਂ ਚਾਹੇ 550 ਜਿਥੇ ਹੁੰਦੀ ਆ ਹਰੇਕ ਦਾ ਮਕਸਦ ਇੱਕ ਹੀ ਆ ਵੀ ਆਪਾਂ ਸਾਰਾ ਕਿਸਾਨਾਂ ਦੀ ਮੁੰਡਾਂ ਦੀ ਗੱਲ ਕਰਦੇ ਚਾਹੇ ਮੈਦਨ ਦੀ ਬੰਗਿਆ ਚਾਹੇ ਤੇਰੀ ਮੰਗ ਮਨ ਬਰਜਾ ਪਰ ਕਿਸਾਨ ਜੀ ਇਹਨੂੰ ਭੰਡ ਕੇ ਡੰਗਲ ਸਾਹਿਬ ਇਹ ਕੁਝ ਨਹੀਂ ਹੋਣਾ ਤੁਸੀਂ ਸੈਂਟਰ ਸਰਕਾਰ ਨਾਲ ਗੱਲ ਕਰੋ ਅੱਜ ਤੁਹਾਡੀ ਕੀ ਮੀਟਿੰਗ ਸੀ ਅੱਜ ਮੈਂ ਤੁਹਾਡੇ ਇੱਕ ਸੁਣਿਆ ਆਪਣੇ ਉਹ ਸਰਪੰਚ ਵੰਦੇਰ ਦਾ ਸਰਪੰਚ ਤੇ ਪਤਾ ਕੀ ਬੋਲਦਾ ਕੀ ਕੰਗੜਾ ਰੋਗ ਨੂੰ ਛਿੜਕੋ ਦੇ ਦੀ ਥੱਲੇ ਦੇ ਪੱਕੇ ਜਿਹੜੇ ਝਾੜੂ ਮਾਰਨ ਟੱਪੜ ਪਸੰਦ ਨੂੰ ਉਹਨਾਂ ਨੂੰ ਤੁਹਾਡਾ ਇਹ ਜੀ ਕੰਮ ਨਹੀਂ ਤੁਹਾਡਾ ਕੰਮ ਆ ਸੈਂਟਰ ਸਰਕਾਰ ਨਾਲ ਮੰਗਾ ਵੀ ਭਾਈ ਮੋਰਚਾ 40 ਦਿਨ ਹੋ ਗਏ ਆ ਮੰਗਾਂ ਨੇ ਸਾਡੀਆਂ ਤੁਸੀਂ ਵੀਡੀਓ ਚੋਂ ਗੱਲ ਰੱਖੋ ਤੇ ਤੁਸੀਂ ਕੰਦਣਾ ਮੌਤ ਦੀ ਸੀਟ ਤੋਂ ਕੀ ਲੈਣਾ ਤੁਸੀਂ ਜਿਹੜਾ ਵਿਰੋਧ ਕਰਨਾ ਸਰਕਾਰ ਨਾਲ ਉਹ ਕਰੋ ਤੇ ਥੱਲੇ ਏਡਰਾਂ ਨੂੰ ਇਹ ਪੜਨਾਉਣਾ ਬੰਦ ਕਰ ਦਿਓ ਨਹੀਂ ਕਿਸੀ ਵੱਡੇ ਪੱਧਰ ਤੇ ਵਿਰੋਧ ਕਰਾਂਗੇ ਇਹ ਹੁਣ ਕੀ ਚੱਲ ਰਿਹਾ ਜੀ ਉਹ ਤਾਂ ਬੈਠ ਗਏ ਜਦੋਂ ਲੜਾਈ ਝਗੜਾ ਹੋਈ ਦੇ ਨਾ ਤਾਂ ਵੀ ਪੰਚਾਇਤ ਵਿੱਚ ਪਾਉਣੀ ਪੈਂਦੀ ਆ ਤੇ ਜਦੋਂ ਦਿੱਲੀ ਸਰਕਾਰ ਨਾਲ ਮੁੱਖ ਮੰਤਰੀ ਨਾਲ ਪ੍ਰਧਾਨ ਮੰਤਰੀ ਨਾਲ ਗੱਲ ਕਰਨੀ ਪਵੇ ਉਹਨਾਂ ਦੇ ਬੰਦੇ ਆਉਂਦੇ ਨੇ ਇਹਦਾ ਮਤਲਬ ਵੀ ਉਹ ਬੰਦੇ ਬੈਠ ਜਾਂਦੇ ਪਛੋਲਾ ਸਾਰੇ ਕੰਮ ਤੇ ਪਾਉਣਾ ਪੈਂਦਾ ਏਡਰਾਂ ਨੂੰ ਤਾਂ ਛੱਡ ਦਿਓ ਇਨਫੋਰਮੈਸ਼ਨ ਲੂਸ ਕਟਾ ਕੇ ਤੁਸੀਂ ਕਿਸਾਨਾਂ ਦੀ ਗੱਲ ਕਰਨਾ ਕਹੋ ਜੀ ਸਰ ਦੇ ਪਰ ਕਿਸਾਨਾਂ ਦੇ ਵਿੱਚ ਪਾੜ ਨਾ ਪਾਓ ਇਹੀ ਬੇਨਤੀ ਸੀ ਵੀਡੀਓ ਲਾਈਕ ਸ਼ੇਅਰ ਕਮੈਂਟ ਜਰੂਰ ਕਰਿਓ ਉਹ ਉਹਨਾਂ ਤੱਕ ਜ਼ਰੂਰ ਪਹੁੰਚੇ ਜਿਹੜੇ ਪਾੜ ਰਹੇ ਹੋ ਧੰਨਵਾਦ